ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਮੋਰਚੇ ਦੇ ਵਿੱਚ ਪਹੁੰਚੇ ਹਾਂ, ਜਿੱਥੇ Baba Deep Singh Sewa Dal welfare society ਵੱਲੋਂ ਚਾਹ ਦਾ ਲੰਗਰ ਜਿਹੜਾ ਕਾਫੀ ਦਿਨਾਂ ਤੋਂ ਚੱਲ ਰਿਹਾ ਆ। ਤੁਹਾਨੂੰ ਜਿਵੇਂ ਕਿ ਪਤਾ ਸਾਰੀ ਸੰਗਤ ਨੂੰ, ਬਾਪੂ ਡੱਲੇਵਾਲ ਦੀ ਭੁੱਖ ਹੜਤਾਲ ਜਿਹੜੀ ਰੱਖੀ ਹੋਈ ਆ ਕਿਸਾਨੀ ਅੰਦੋਲਨ ਦੇ ਵਿੱਚ। ਤੇ ਅੱਜ ਸਾਡੇ ਗੜ੍ਹਦੀਵਾਲਾ ਤੋਂ ਕਿਸਾਨ ਮਜ਼ਦੂਰ ਯੂਨੀਅਨ ਗੜ੍ਹਦੀਵਾਲਾ ਤੋਂ ਮੇਰੇ ਸਾਰੇ ਭਰਾ ਜਿਹੜੇ ਵੀਰ ਮੈਂਬਰ ਜਿਹੜੇ ਉਹ ਵੀ ਪਹੁੰਚੇ ਆ। ਤੇ ਸਭ ਤੋਂ ਵੱਡੀ ਗੱਲ ਮੇਰਾ ਵੀਰ ਮਨਜੀਤ ਸਿੰਘ ਸੋਹੀ, ਕਵੀਸ਼ਰੀ ਜੱਥਾ ਜਿਵੇਂ ਤੁਹਾਨੂੰ ਪਤਾ ਹੀ ਆ, ਤੇ ਭਰਾ ਦੇ ਇੱਕ ਬਹੁਤ ਵਧੀਆ ਨਗਮੇ ਜਿਹੜੇ ਸਾਡੇ ਭਰਾ ਦੇ ਆਏ ਆ। ਤੇ ਅੱਜ ਕੁਛ ਨਾ ਕੁਛ ਜਿਹੜਾ ਅੱਜ ਕਿਸਾਨੀ ਅੰਦੋਲਨ ਦੇ ਵਿੱਚ ਜ਼ਰੂਰ ਅੱਜ ਸਾਰੀ ਸੰਗਤ ਦੇ ਨਾਲ ਸ਼ੇਅਰ ਕਰਨਗੇ, ਸੁਣਾਉਣਗੇ ਤੁਹਾਨੂੰ। ਤੇ ਆਓ ਭਾਜੀ ਹੁਣਾਂ ਨਾਲੇ ਦੋ ਸ਼ਬਦ ਗੱਲਾਂ ਕਰੀਏ। ਅੱਜ ਪਹੁੰਚੇ ਆ ਅੰਦੋਲਨ ਦੇ ਵਿੱਚ। ਇੱਕ ਇਹ ਬਹੁਤ ਸਭ ਤੋਂ ਵੱਡੀ ਗੱਲ ਆ ਜਿਹੜਾ ਬੋਲਣਾ ਤੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਇੱਥੇ ਧਰਨੇ ਦੇ ਵਿੱਚ ਪਹੁੰਚੇ ਆ, ਕਿਉਂਕਿ ਬਹੁਤ ਚੁਣਵੇਂ ਜਿਹੜੇ ਇਹੋ ਜਿਹੇ ਜਥੇ ਆ ਜਿਹੜੇ ਆਵਾਜ਼ ਬੁਲੰਦ ਕਰ ਰਹੇ ਨੇ, ਤਾਂ ਕਈ ਸਰਕਾਰਾਂ ਤੋਂ ਡਰਦੇ ਉਹ ਬੋਲਦੇ ਨਹੀਂ ਹੈਗੇ। ਤੇ ਬਾਕੀ ਮਨਜੀਤ ਭਾਈ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਬਹੁਤ ਵੱਡੀ ਸੇਵਾ ਮਨਜੋਤ ਸਿੰਘ ਜੀ ਤੁਹਾਡੀ ਵੀ, ਸਾਰੀਆਂ ਸੰਗਤਾਂ ਦੀ ਵੀ, ਰਾਜ ਸਿੰਘ ਖਾਲਸਾ, ਸਾਰੇ ਮੇਰੇ ਵੀਰ ਪਹੁੰਚੇ ਆ। ਗੱਲਾਂ ਘਰ ਬਹਿ ਕੇ ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ, ਜਿੱਦਾਂ ਕਹੀ ਜਾਂਦੇ। ਇਹ ਤਾਂ ਸਾਰੇ ਇੱਥੇ ਬੈਠੇ ਨੇ ਧਰਨੇ 'ਚ, ਜਿਹੜੇ ਘਰ ਬੈਠੇ ਰਜਾਈਆਂ 'ਚ ਉਹ ਗੱਲਾਂ ਕਰੀ ਜਾਂਦੇ ਜੀ, ਉੱਥੇ ਵੈਸੇ ਹੀ ਆਨੰਦ ਲੈਣ ਡਏ। ਪਰ ਇੱਥੇ ਰਹਿ ਕੇ ਵੇਖੋ ਵੀ ਕਿੱਦਾਂ ਬਹੁਤ ਵੱਡੀ ਤੁਹਾਡੀ ਸੇਵਾ ਜੀ, ਬਹੁਤ ਚੜ੍ਹਦੀ
ਕਿੱਦਾਂ ਰਿਹਾ ਜਾਂਦਾ, ਬਿਲਕੁਲ। ਭਾਈ, ਇੱਥੇ ਮੀਂਹ ਆ ਗਿਆ ਤਾਂ ਸਾਰਾ ਪਾਣੀ ਪਾਣੀ ਹੋ ਗਿਆ ਨਾ, ਆਹ ਗੱਠਾਂ ਜਿਹੀਆਂ ਰੱਖੀਆਂ ਆ। ਤੇ ਦੇਖੋ ਇੱਥੇ ਪਾਣੀ ਦੇ ਵਿੱਚ ਹੀ ਉਧਰ ਰਾਤ ਕੱਢੀ ਕਿਸਾਨਾਂ ਨੇ।
ਬਹੁਤ ਤਗੜੀ ਸੇਵਾ ਆ ਇਹ, ਬਹੁਤ ਤਗੜੀ ਸੇਵਾ। ਗੱਲਾਂ ਕਰ ਲੈਣੀਆਂ ਸੌਖੀਆਂ।
ਸੌਖੀਆਂ, ਬਿਲਕੁਲ, ਬਿਲਕੁਲ ਭਾਈ।
ਮੈਂ ਤੇ ਉਹ ਗੀਤ ਦੇ ਵਿੱਚ ਵੀ ਸੁਣਿਆ ਸੀ ਤੁਸੀਂ।
ਹਾਂਜੀ।
ਹਾਂ, ਕਈ ਵਾਰੀ ਤਾਂ ਮਾਰ ਮੁਕਾ ਤੇ ਇਹ ਤਾਂ ਅੱਜ ਵੀ ਜਿਉਂਦੇ ਨੇ। ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੰਡਿੰਗ ਆਉਂਦੀ ਕਹਿੰਦੇ। ਨਾਗਣੀਆਂ ਨਾ ਸਿਰ ਹਾਥੀ ਦੇ, ਪਾੜੇ ਰੜਕਣ ਵੈਰੀ ਨੂੰ। ਬਾਣੀ ਬਾਣਾ ਗੋਲ ਦੁਮੱਲੇ, ਦਾੜ੍ਹੇ ਰੜਕਣ ਵੈਰੀ ਨੂੰ। ਬਾਣੀ ਬਾਣਾ ਗੋਲ ਦੁਮਾਲੇ। ਬਹੁਤ ਚੜ੍ਹਦੀ ਕਲਾ, ਬਾਣੀ ਵੀ ਚੱਲ ਰਹੀ ਆ ਤੇ ਯੋਧੇ ਵੀ ਡਟੇ ਪਏ, ਵੇਖੇ ਨੀ ਸਾਹਮਣੇ ਫੇਰ ਉਹ ਨਿਹੰਗ ਸਿੰਘ ਫੌਜਾਂ।
ਨਿਹੰਗ ਸਿੰਘ ਫੌਜਾਂ ਆ ਕੇ ਖੜ ਗਈਆਂ ਪੂਰੀਆਂ, ਡਟ ਗਈਆਂ, ਡਟ ਗਈਆਂ, ਡਟ ਗਈਆਂ।
ਚੜ੍ਹਦੀ ਕਲਾ ਮਹਾਰਾਜ। ਬਾਕੀ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਨਹੀਂ ਆ ਸਕਦੇ ਘਰ, ਕਮ ਸੇ ਕਮ ਘਰ ਬੈਠੇ ਅਰਦਾਸ ਤੇ ਕਰੋ। ਡੱਲੇਵਾਲ ਸਾਹਿਬ ਬੈਠੇ ਨੇ ਅੱਜ, 36 ਦਿਨ ਹੋ ਗਏ।
ਭਾਜੀ, ਇੱਕ ਦਿਨ ਪ੍ਰਸ਼ਾਦਾ ਨਾ ਛਕੀਏ ਤੇ ਕੋਈ ਹਾਲਾਤ ਬਣ ਜਾਂਦੇ ਆ। ਤੇ 36 ਦਿਨ ਹੋ ਗਏ ਦੇਖੋ ਬਾਪੂ ਨੂੰ ਡਟਿਆਂ ਨੂੰ। ਤੇ ਇਸ ਕਰਕੇ ਜਦੋਂ ਕੋਈ ਹਵੀ ਨਵੀ ਹੋ ਗਈ, ਫਿਰ ਵੀ ਤਾਂ ਅਸੀਂ, ਫਿਰ ਵੀ ਕਈਆਂ ਨੇ ਨਿਕਲਣਾ ਹੀ ਆ। ਤੇ ਅੱਜ ਜੇ ਅਸੀਂ ਇਕਜੁੱਟਤਾ ਹੋ ਕੇ ਕਿਉਂ ਨਹੀਂ ਹੰਭਲਾ ਮਾਰਦੇ, ਤੇ ਫੇਰ ਸਰਕਾਰਾਂ ਦੇ ਕੰਨ ਖੁੱਲਣਗੇ ਤੇ ਉਹ ਬਾਪੂ ਦੀ ਜਾਨ ਬਚ ਜੂ, ਨਹੀਂ ਤਾਂ ਫਿਰ ਇਹ ਪੱਕਾ ਸ਼ਹੀਦੀ ਜਿਹੜੀ ਬਾਪੂ ਦੀ ਪਈ ਲਓ। ਫਿਰ ਉਸ ਤੋਂ ਬਾਅਦ ਭੋਗਾਂ ਤੇ ਉਦਾਂ ਆਉਣ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ, ਫਿਰ ਤੇ ਬਿਆਨ ਦੇਣ ਲੱਗ ਪੈਣੇ ਉੱਠ ਉੱਠ ਕੇ।
ਬਿਆਨ ਦੇਣ। ਉੱਠ ਉੱਠ ਕੇ ਦੇਣ ਲੱਗ ਪੈਣੇ ਭੋਗਾਂ ਤੇ, ਫਿਰ ਕਹਿਣਾ ਸਾਨੂੰ ਵੀ ਸਟੇਜਾਂ ਤੇ ਬੋਲਣ, ਤੇ ਫਿਰ ਲੋਕਾਂ ਨੇ ਬਰਸੀਆਂ ਮਨਾਉਣ ਲੱਗ ਪੈਣਾ, ਉਹਦਾ ਕੋਈ ਫਾਇਦਾ ਨਹੀਂ। ਆਓ ਅਸੀਂ ਬਚਾਈਏ। ਉਹ ਬਾਪੂ ਆ ਜਿਹੜਾ ਭਾਜੀ, ਕਿਸਾਨੀ ਦੀ ਗੱਲ ਕਰਨ ਦੇ ਨਾਲ ਨਾਲ ਸਿੱਖ ਪੰਥ ਦੀ ਐਨ ਪੂਰੇ ਚੜ੍ਹਦੀ ਕਲਾ ਦੀ, ਜਿੱਥੇ ਵੀ ਕਿਤੇ ਕੋਈ ਇਹੋ ਜਿਹਾ ਕਾਰਜ ਹੋਵੇ ਤਾਂ ਉਹ ਪੂਰਾ, ਕੋਈ ਚਾਹੇ ਸਿੱਖਾਂ ਦੇ ਮੁੰਡਿਆਂ ਦੇ ਉੱਪਰ ਤਸ਼ੱਦਦ ਹੁੰਦਾ ਹੋਵੇ, ਸਿਰ ਡਟ ਕੇ ਐਨ ਖੜ੍ਹ ਕੇ ਉਹ ਬਾਪੂ ਬੋਲਦਾ ਆ। ਤੇ ਆਓ ਸਾਨੂੰ ਸਹਿਯੋਗ ਦੇਣਾ ਚਾਹੀਦਾ। ਮੇਰੇ ਨਾਲ ਦੀਪ ਸਿੰਘ ਬਰਿਆਣਾ, ਸਾਡੇ ਕਿਸਾਨ ਮਜ਼ਦੂਰ ਯੂਨੀਅਨ ਗੜ੍ਹਦੀਵਾਲਾ ਤੋਂ, ਸਾਰੇ ਹੀ ਸੁੱਖਾ ਵੀਰ, ਮੇਰੇ ਨਾਲ ਵੱਡਾ ਭਰਾ ਮਨਦੀਪ ਸਿੰਘ, ਡਾਕਟਰ ਮਨਦੀਪ ਸਿੰਘ ਜੀ, ਉਹ ਵੀ ਪਹੁੰਚੇ ਆ। ਸਾਰੇ ਹੀ ਸਾਡੇ ਭਰਾ ਜਿੰਨੇ ਵੀ, ਮੰਨਾ, ਸਾਰੇ ਜਿੰਨੇ ਸਾਡੇ ਭਰਾ ਅੱਜ ਸਵੇਰ ਤੋਂ ਤਕਰੀਬਨ ਹੀ, ਹੁਣ ਮੈਂ ਨਾਂ ਲੈਣ ਲੱਗਾ, ਸਾਰੇ ਮੇਰੇ ਵੀਰ ਭਰਾ ਸਾਰੇ ਤੁਸੀਂ ਦੇਖ ਸਕਦੇ ਸਾਰੇ ਪਹੁੰਚੇ ਆ ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਅੱਜ ਲੰਗਰ 'ਚ ਪਹੁੰਚੇ ਆ ਤੇ ਹੋਰ ਵੀ ਜਿਹੜੇ ਗੜ੍ਹਦੀਵਾਲਾ ਦੇ ਸਾਡੇ ਇਲਾਕੇ ਦੀਆਂ ਕੋਈ ਸੰਗਤਾਂ ਹੈਗੀਆਂ ਤੇ ਜਰੂਰ ਮੋਰਚੇ ਦਾ ਸਾਥ ਦਿਓ, ਇਸ ਅੰਦੋਲਨ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭਾਜੀ, ਫਿਰ ਆ ਕੇ ਪ੍ਰੋਗਰਾਮ
ਥੋੜ੍ਹਾ ਕਰਨਾ ਯਾਰ।
ਕੰਬਲ।
ਠੀਕ ਹੈ ਜੀ,
ਠੀਕ ਹੈ ਬਾਈ ਜੀ।